ਗੁਰੂ ਸਾਹਿਬ ਜੀ ਸਾਨੂੰ ਸ਼ਬਦ ਗੁਰੂ ਨਾਲ ਜੋੜ ਕੇ ਗਏ ਨੇ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਸਾਨੂੰ ਸਤਿਗੁਰੂ ਜੀ ਇਸ ਕਲਯੁਗ ਸਮੇਂ ਸਾਨੂੰ ਸਤਿਗੁਰੂ ਨਾਲ ਜੋੜ ਭੱਜਣ ਦੀ ਲੋੜ ਨਹੀਂ ਹੈ। ਸਰੀਰਾਂ ਦੇ ਮਾਲ ਪਿੱਛੇ ਮਤ ਭੱਜੋ ਆਪ ਜੀ, ਗੁਰੂ ਸ਼ਬਦ ਦੇ ਪਿੱਛੇ ਚੱਲੋ ਆਪ ਜੀ, ਸ਼ਬਦ ਦੀ ਕਮਾਈ ਕਰੋ। ਛੋਟੀ ਛੋਟੀ ਗੱਲਾਂ ਪਿੱਛੇ ਨਾ ਅਸੀਂ ਬੜਾ ਆਪਣੇ ਗੁਰੂ ਨੂੰ ਪਿੱਠ ਕਰ ਜਾਂਦੇ ਹਾਂ। ਕਈ ਵਾਰੀ ਮੈਂ ਦੇਖਦਾ, ਮੈਂ ਸੁਣਦਾ ਰਹਾ, ਸੁਣਦਾ ਵੀ ਹਾਂ, ਮੈਂ ਦੇਖਦਾ ਵੀ ਹਾਂ, ਤੁਸੀਂ ਫਿਰ ਸਰੀਰਾਂ ਦੇ ਪਿ- ਪਿੱਛੇ ਲੱਗ ਜਾਂਦੇ ਹੋ। ਇੱਥੇ ਇੰਨੀ ਸੇਵਾ ਨਹੀਂ ਕਰਦੇ ਜਿੰਨਾ ਤੁਸੀਂ ਸਰੀਰਾਂ ਦੀ ਸੇਵਾ ਕਰਦੇ ਹੋ। ਅੱਜ ਉਸ ਮਹਾਂਪੁਰਖ ਕੋਲ, ਅੱਜ ਉਹ ਮਹਾਂਪੁਰਖ, ਕਦੀ ਕਿਸੇ ਦੇਵੀ ਦੇਵਤਿਆਂ ਕੋਲ, ਕਿਸੇ ਪੀਰਾਂ ਕੋਲ ਚਲੇ ਗਏ, ਉੱਥੇ ਚਲੇ ਗਏ, ਉੱਥੇ ਚਲੇ ਗਏ। ਤਾਂ ਇਹਦਾ ਮਤਲਬ ਹੈ ਕਿ ਤੁਸੀਂ ਗੁਰੂ ਨੂੰ ਪਿੱਠ ਦੇ ਕੇ ਜਾ ਰਹੇ ਹੋ, ਪਿੱਠ ਦੇ ਰਹੇ ਹੋ ਤੁਸੀਂ ਲੋਕ। ਇਸ ਕਰਕੇ ਉਹ ਬਹੁਤ ਵੱਡਾ ਪਾਪ ਜੇ ਜੇ ਤੇ ਤੁਸੀਂ ਗੁਰੂ ਨੂੰ ਛੱਡ ਕੇ ਕਿਸੇ ਪਾਸੇ ਜਾਂਦੇ ਹੋ ਤਾਂ। ਇਸ ਕਰਕੇ ਸਤਿਗੁਰ ਦੀ ਸੰਗਤ ਕਰੋ, ਤੁਹਾਨੂੰ ਸਮਝ ਆ ਜਾਏਗੀ। ਜਪਜੀ ਸਾਹਿਬ ਜੀ ਦਾ ਬਾਣੀ ਦਾ ਪਾਠ ਕਰਿਆ ਕਰੋ। ਜਦੋਂ ਵੀ ਦੁੱਖ ਆਵੇ, ਕਲੇਸ਼ ਆਏ ਤੁਹਾਡੇ ਘਰ ਦੇ, ਜਪਜੀ ਸਾਹਿਬ ਜੀ ਦੇ ਪਾਠ ਕਰੋ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪਾਠ ਕਰੋ ਆਪ ਜੀ।